ਫਗਵਾੜਾ ਦੇ ਹਰਗੋਬਿੰਦ ਨਗਰ ਚੌਂਕ ਦੇ ਨੇੜੇ ਕਚਹਿਰੀ ਰੋਡ ਤੇ ਮੋਬਾਈਲ ਦੀ ਦੁਕਾਨ ਤੋਂ ਮੋਬਾਈਲ ਅਸੈਸਰੀ ਅਤੇ ਕਰਿਆਨੇ ਦਾ ਸਮਾਨ ਚੋਰੀ ਕਰਕੇ ਚੋਰ ਹੋਏ ਫਰਾਰ। ਦੁਕਾਨ ਮਾਲਕ ਨੇ ਕਿਹਾ, ਕਰੀਬ ਤਿੰਨ ਲੱਖ ਦਾ ਹੋਇਆ ਨੁਕਸਾਨ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਜਾਂ ਪਜਾਮੇ ਸੀਗੇ ਤੇ ਬਸ ਇੰਨਾ ਕੁ ਕੱਪੜੇ ਸੀਗੇ ਤੇ ਆਹ ਜਿਹੜਾ ਸਮਾਨ ਇੱਥੇ ਉਹਨਾਂ ਨੇ ਕੱਢ ਕੇ ਹੋਰ ਬਾਕੀ ਥੱਲਿਓਂ ਲੈ ਕੇ ਗਏ ਥੱਲੇ।
ਹੂੰ। ਹੋਰ ਸਮਾਨ ਕੀ ਲੈ ਕੇ ਆਏ ਆ? ਹੂੰ।
ਇੱਕ ਪੁੱਤ ਇੱਥੋਂ ਕੱਢ।
ਸਰ, ਤੁਹਾਡੇ ਚੋਰੀ ਹੋਈ ਆ, ਅਹ ਕੀ ਕੀ ਸਮਾਨ ਲੈ ਕੇ ਗਏ ਜੀ?
ਹਾਂਜੀ ਸਰ, ਮੇਰਾ ਮੈਂ ਇੱਥੇ ਫੋਟੋਗ੍ਰਾਫੀ ਦਾ, ਇਹ ਪਾਸਪੋਰਟ ਸਾਈਜ਼ ਫੋਟੋ ਕਾਪੀ ਦਾ ਵੀ ਕੰਮ ਕਰਦਾ ਆ। ਕੈਮਰਾ ਰੱਖਿਆ ਹੋਇਆ ਸੀਗਾ ਮੇਰਾ, ਇੱਕ ਕੈਮਰਾ ਲੈ ਕੇ ਚਲੇ ਗਏ ਆ ਤੇ ਮੇਰੇ ਗੱਲੇ 'ਚ ਪਚਾਨਵੇਂ ਕੁ ਸੌ ਰੁਪਈਆ ਸੀ, ਉਹ ਲੈ ਕੇ ਚਲੇ ਗਏ ਆ। ਮੈਂ ਪੈਨ ਡਰਾਈਵ ਦਾ ਵੀ ਕੰਮ ਕਰਦਾ ਆ ਤੇ ਮੋਬਾਇਲ ਅਸੈਸਰੀ ਦਾ ਕੰਮ ਕਰਦਾ, ਉਹਦੇ 'ਚ ਜਿੰਨੀਆਂ ਵੀ ਆਈਟਮਾਂ ਸੀਗੀਆਂ ਤਕਰੀਬਨ ਉਹ ਸਾਰੀਆਂ ਲੈ ਗਏ, ਜਿਹਦੇ ਜਿਹਦੇ ਕਾਰਨ ਮੇਰਾ ਮੇਰਾ ਵਿੱਚ ਕਰਿਆਨੇ ਦਾ ਆ, ਜਿਹਦੇ ਨਾਲ ਮੈਂ ਸਿਗਰਟਾਂ ਬੀੜੀਆਂ ਵੀ ਵੇਚਦਾ, ਸਾ- ਸਾਰਾ ਕੁਝ ਸਿਗਰਟਾਂ ਬੀੜੀਆਂ ਸਾਰਾ ਸਮਾਨ ਉਹ ਸਮਾਨ ਵੀ ਲੈ ਗਏ ਤੇ ਮੇਰਾ ਪੈਨ ਡਰਾਈਵਾਂ ਹੋਰ ਵੀ ਜੋ ਕੈਮਰੇ ਦੀ ਅਸੈਸਰੀ ਦੇ ਵਿੱਚ ਆਉਂਦਾ ਸਾਰਾ ਸਮਾਨ ਲੈ ਗਏ।
ਕਿੰਨਾ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਤਕਰੀਬਨ ਮੇਰਾ ਉਹ ਇਹਦੇ ਵਿੱਚ ਢਾਈ ਤਿੰਨ ਕੁ- ਤਿੰਨ ਕੁ ਲੱਖ ਦਾ ਨੁਕਸਾਨ ਹੋਇਆ।
ਕੋਈ ਸ਼ੱਕ ਹੈ ਕਿਸੇ ਤੇ ਤੁਹਾਨੂੰ?
ਨਹੀਂ ਸਰ, ਮੈਂ ਇੱਦਾਂ ਕਿਸੇ ਤੇ ਵੀ ਕੋਈ ਇਲਜ਼ਾਮ ਨਹੀਂ ਲਾ ਸਕਦਾ।
ਹਾਂ, ਤੇ ਮੌਕੇ ਤੇ ਪੁਲਿਸ ਆਈ ਆ ਜੀ?
ਨਹੀਂ, ਹਾਲੇ ਤੇ ਤਾਂ ਆਈ ਨਹੀਂ ਜੀ। ਮੈਂ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਪਹਿਲਾਂ ਇੱਥੇ ਕੰਪਲੇਂਟ ਦੇ ਕੇ ਜਾਓ, ਫਿਰ ਅਸੀਂ ਮੌਕਾ ਦੇਖਾਂ। ਮੈਂ ਉੱਥੇ ਸਿਟੀ ਗਿਆ ਸੀਗਾ, ਮੇਰਾ ਬੇਟਾ ਗਿਆ ਸੀ ਤੇ ਉਹ ਕਹਿੰਦੇ ਪਹਿਲਾਂ ਕੰਪਲੇਂਟ ਦਿਓ ਫਿਰ ਦੇਖਦੇ।
ਤਾਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਚੋਰੀਆਂ ਤੇ ਨਾਕਾਬੰਦੀ ਹੋਣੀ ਚਾਹੀਦੀ ਹੈ, ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ। ਸ਼ਹਿਰ 'ਚ ਬਹੁਤ ਜ਼ਿਆਦਾ ਇਹ, ਨਾ- ਇਹ ਚੋਰੀਆਂ ਹੋ ਰਹੀਆਂ, ਦਿਨ ਭਰ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ।
ਦਿਨ ਪਰ ਦਿਨ ਚੋਰੀਆਂ ਵੱਧ ਰਹੀਆਂ। ਠੀਕ ਆ ਜੀ, ਹੋਰ ਕੁਛ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਬਸ ਲੋਕ ਅਸੀਂ ਇਹਨਾਂ ਨੂੰ ਲੋਕਾਂ ਨੂੰ ਸੁ- ਇਹ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਜੀ ਸਰ, ਤੁਸੀਂ ਮੌਕੇ ਦੀ ਵਾਰਦਾਤ ਤੇ ਆਏ ਆ, ਇਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਆ?
ਮੈਨੂੰ ਇੱਕ ਥਾਣੇ ਮੁਨਸ਼ੀ ਕੋਲੋਂ ਦਰਖਾਸਤ ਮਸੂਲ ਹੋਈ ਆ, ਉਹਦੇ ਵਿੱਚ ਦਿੱਤਾ ਆ ਵੀ ਸਾਡੇ ਰਾਤੀ ਚੋਰੀ ਹੋਈ ਆ ਸਾਢੇ ਤਿੰਨ ਵਜੇ ਦੇ ਕਰੀਬ। ਮੈਂ ਮੌਕੇ 'ਤੇ ਆਇਆ, ਆ ਕੇ ਦੇਖਿਆ। ਹੁਣ ਅੱਗੇ ਦੀ ਕਾਰਵਾਈ ਜਿਹੜੀ ਆ ਕਰਨੀ ਸ਼ੁਰੂ ਤਾਂ ਦੇਖਦੇ ਆ, ਹੁਣ ਚੋਰਾਂ ਨੂੰ ਫੜਾਂਗੇ।
ਕਿੰਨੇ ਦੀ ਚੋਰੀ ਹੋਈ ਸਰ?
ਇਹਨਾਂ ਦਾ ਦੋ ਢਾਈ ਲੱਖ ਰੁਪਏ ਦਾ ਸਮਾਨ ਦੱਸਿਆ।